Farmtrac ਸੱਠ ਕਲਾਸਿਕ ਮਾਡਲ, ਕਲਾਸਿਕ ਮਾਡਲ ਦੀ ਜੇ ਮੈਂ ਗੱਲ ਕਰਾਂ, ਸਤਾਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ। ਅਗਲੇ ਟਾਇਰ ਬਿਲਕੁਲ ਨਵੇਂ ਆ ਤੇ ਡਬਲ ਐਕਟਿੰਗ ਪਾਵਰ ਸਟੀਅਰਿੰਗ। ਇੱਕ ਇੰਡੀਕੇਟਰ ਦੇਖੋ ਜੀ, ਬਹੁਤ ਸੋਹਣੇ ਲੱਗਦੇ ਇੰਡੀਕੇਟਰ, ਤੇ ਡਬਲ ਡਿਸਟ੍ਰੀਬਿਊਟਰ, ਈ ਪੀ ਆਈ, ਸਾਰਾ ਕੁਝ ਉਹੀ ਸੈਂਟਰ ਗੇਅਰ ਦੇ ਨਾਲ ਹੈ। ਤੇ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ ਦੇ ਅੰਦਰ। ਅੱਜ ਤੁਹਾਨੂੰ ਜਿਹੜੇ ਵੀਡੀਓ 'ਚ ਟਰੈਕਟਰ ਦਿਖਾਉਣੇ ਆ, Arjun ਪਲੱਸ Farmtrac ਹੋਣਗੇ, ਸਿਰਫ ਹੀ ਦੋ ਕੰਪਨੀਆਂ ਦੇ ਟਰੈਕਟਰ ਹੋਣਗੇ ਪਹਿਲੀ ਵੀਡੀਓ 'ਚ। ਤੇ ਆਪਾਂ ਹਮੇਸ਼ਾ ਹੁਣ ਜਿਹੜੀ ਵੀਡੀਓ ਬਣਾਵਾਂਗੇ, ਲਗਭਗ ਇੱਕ ਮਿਕਸ ਆਈ ਕਰੇਗੀ ਵੀਡੀਓ, ਬਾਕੀ ਲਗਭਗ ਵੱਖਰੇ ਵੱਖਰੇ ਟਰੈਕਟਰਾਂ ਦੀ ਬਣਾਵਾਂਗੇ, ਕਿਉਂਕਿ ਜਿੰਨੇ Arjun ਲੈਣਾ ਉਹ Arjun ਹੀ ਵੇਖੇ, ਜਿੰਨੇ Farmtrac ਲੈਣਾ ਉਹ Farmtrac ਹੀ ਵੇਖੇ ਵੀਡੀਓ 'ਚ, ਕਿਉਂਕਿ ਫਾਲਤੂ ਕਿਤੇ ਟਰੈਕਟਰ ਆਉਂਦਾ ਕਿਤੇ ਨਹੀਂ ਆਉਂਦਾ, ਅਗਲੇ ਨੇ ਕਿਹੜਾ ਲੈਣਾ ਕਿਹੜਾ ਨਹੀਂ, ਹਨਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਜੀ ਵੱਧ ਤੋਂ ਵੱਧ। ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ ਜਿਹੜੀ ਦਿਨ ਐਤਵਾਰ ਲੱਗਦੀ ਜੀ, ਆਏ ਐਤਵਾਰ, ਮਹੀਨੇ ਦੇ ਚਾਰ ਹੋਣ, ਪੰਜ ਹੋਣ, ਤਿੰਨ ਐਤਵਾਰ ਹੋਣ, ਸਾਰੇ ਐਤਵਾਰ ਲੱਗਦੀ ਆ। ਤੇ ਸੀਜ਼ਨ ਹੈ ਜਿਹੜਾ ਚਾਲੂ ਹੋ ਗਿਆ, ਤੁਹਾਨੂੰ ਪਤਾ ਹੁਣ ਤੂੜੀ ਵਾਲਾ ਆਉਣਾ, ਇਸੇ ਕਰਕੇ ਥੋੜ੍ਹਾ ਜਿਹਾ ਕੰਮ ਚਾਲੂ ਹੋ ਗਿਆ, ਟਰੈਕਟਰ ਪੂਰੇ ਆਉਣੇ, ਮੰਡੀ ਮੰਨ ਲਓ ਫੁੱਲ ਭਰਨ ਲੱਗ ਪਈ। ਹੁਣ ਆ ਗਿਆ ਜੀ Arjun ਨੋਵੋ ਛੇ ਸੌ ਪੰਜ ਡੀ I, ਹਰਿਆਣੇ ਨੰਬਰ ਦਾ ਟਰੈਕਟਰ, ਵੀਹ ਮਾਡਲ ਹੈ, ਛੇ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ। ਟਾਇਰ ਵਗੈਰਾ ਬਿਲਕੁਲ ਸਾਫ਼ ਨੇ, ਮੰਨ ਲਓ ਕਹਿ ਸਕਦੇ ਹਾਂ ਕੋਈ ਕੱਟ ਵਗੈਰਾ ਨਹੀਂ ਹੈਗਾ। ਸਾਈਡ ਗੇਅਰ 'ਚ ਆਉਂਦਾ ਤੇ ਉੱਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਠੀਕ ਹੈ, you canopy ਲੱਗੀ ਹੋਈ ਆ। ਮਗਰਲੇ ਟਾਇਰ ਵੀ ਬਿਲਕੁਲ ਨਵੇਂ ਵਾਂਗੂ ਪਏ ਨੇ, ਨਵੇਂ ਵਾਂਗੂ। ਤੇ ਇੱਧਰਲੀ side D L X model Arjun ਛੇ ਸੌ ਪੰਜ ਡੀ I ਆ ਗਿਆ। ਕਹਿੰਦੇ ਟਾਇਰ ਬਿਲਕੁਲ ਨਵੇਂ ਨੇ, ਬਿੱਲ ਵੀ ਨਾਲ ਮਿਲੇਗਾ, ਵੇਖ ਸਕਦੇ ਜੀ ਤੁਸੀਂ, ਬਿੱਲ ਨਾਲ ਹੋਏਗਾ। ਅਗਲੇ ਵੀ ਨਵੇਂ ਨੇ ਬਿਲਕੁਲ, ਮੰਨ ਕੇ ਚੱਲੋ ਜਿਹੜੇ ਟਾਇਰ ਨੇ ਜਮਾਂ ਨਵੇਂ ਨੇ। ਉੱਨੀ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ। ਇਸ ਤੋਂ ਇਲਾਵਾ Arjun ਦਾ ਅਲਟਰਾ ਵਨ ਮਾਡਲ ਵੱਜਦਾ ਏ ਤੇ ਟਾਇਰ ਤੁਹਾਡੇ ਸਾਹਮਣੇ ਜਮਾਂ ਇੱਕ ਨੰਬਰ ਕੰਡੀਸ਼ਨ ਆ, ਕੋਈ ਉਹ ਨਹੀਂ ਹੈਗਾ। ਰੰਗ ਪੇਂਟ ਦਾ ਤੁਹਾਡੇ ਵੀਡੀਓ 'ਚ ਦੇਖ ਹੀ ਰਿਹਾ, ਕਿਉਂਕਿ ਕਈ ਵਾਰੀ ਕਿਤੇ ਫੁਹਾਰਾ ਚਲੋ ਵੱਜ ਵੀ ਜਾਂਦਾ, ਕਿਉਂਕਿ ਜਦੋਂ ਚੀਜ਼ ਗਲਣੀ ਸ਼ੁਰੂ ਹੋ ਜੇ ਉੱਥੇ ਫੁਹਾਰਾ ਵੱਜਿਆ ਠੀਕ ਰਹਿੰਦਾ, ਨਹੀਂ ਤਾਂ ਉਹ ਚੀਜ਼ ਗਲ ਜਾਂਦੀ ਹੈ, ਠੀਕ ਹੈ। ਬਾਕੀ ਮੈਨੂੰ ਨਹੀਂ ਲੱਗਦਾ ਇਹਦੇ 'ਤੇ ਕਿਤੇ ਵੱਜਿਆ, ਬੈਂਪਰ ਵਗੈਰਾ 'ਤੇ ਵੱਜਿਆ ਹੁੰਦਾ ਕਈ ਵਾਰੀ, ਬੈਂਪਰ ਨਵਾਂ ਲੱਗਾ ਹੁੰਦਾ ਜਿਵੇਂ ਹੁੰਦਾ, ਮੈਨੂੰ ਐਂ ਲੱਗਦਾ ਵੀ ਨਵਾਂ ਲੱਗਾ ਹੋਏਗਾ ਬੈਂਪਰ, ਠੀਕ ਹੈ ਜੀ। ਇਹ ਆ ਗਿਆ ਪੰਜ ਸੌ ਪਚਵੰਜਾ D I D L X model ultra one, ਠੀਕ ਹੈ ਜੀ। ਹਰਿਆਣੇ ਨੰਬਰ ਦੇ ਟਰੈਕਟਰ ਤੁਹਾਨੂੰ ਸਾਰਿਆਂ ਨਾਲੋਂ ਜ਼ਿਆਦਾ ਇਸ ਮੰਡੀ 'ਚ ਮਿਲਣਗੇ, ਕਿਉਂਕਿ ਹਰਿਆਣੇ ਦੀ ਮੰਡੀ ਆ, ਪੰਜਾਬ ਦੇ ਵੀ ਮਿਲਣਗੇ, ਰਾਜਸਥਾਨ ਦੇ ਵੀ ਮਿਲਣਗੇ। ਤੇ ਸੋਲਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਟਾਇਰ ਹੈ ਜਿਹੜੇ ਅੱਸੀ ਪਰਸੈਂਟ ਅਗਲੇ ਪਏ, ਮਗਰਲੇ ਨਵੇਂ, ਨਾਲ ਬਿੱਲ ਮਿਲ ਜੇਗਾ। ਤੇ ਟਾਇਰ ਹੈਗੇ ਆ ਮਗਰਲੇ ਪੰਦਰਾਂ ਨੌ ਅਠਾਈ ਦੇ, ਯਾਨੀ ਕਿ ਸੋਲਾਂ ਤੋਂ ਇੱਕ ਨੰਬਰ ਛੋਟਾ, ਚੌਦਾਂ ਤੋਂ ਇੱਕ ਨੰਬਰ ਵੱਡਾ, ਇਹ ਟਾਇਰ ਸਹੀ ਰਹਿੰਦਾ। ਆਹ ਨਾਲ ਸੋਲਾਂ ਦਾ ਟਾਇਰ ਹੈ, ਆਹ ਪੰਦਰਾਂ ਦਾ ਟਾਇਰ ਹੈ, ਠੀਕ ਹੈ ਜੀ। ਆਹ ਦੇਖ ਸਕਦੇ ਡਿਫਰੈਂਸ ਵੀ ਤੁਸੀਂ ਦੇਖ ਸਕਦੇ ਜੇ, ਕੋਈ ਜ਼ਿਆਦਾ ਮੇਜਰ ਫਰਕ ਨਹੀਂ ਗਾ, ਇੱਕ ਨੰਬਰ ਦਾ ਫਰਕ ਹੈ ਉਹ। ਬਾਕੀ ਜਿਹੜਾ ਉਹ ਰਿਮ ਦਾ ਕੜਾ ਹੁੰਦਾ ਉਹਦਾ ਵੀ ਫਰਕ ਪੈ ਜਾਂਦਾ, ਜੇ ਤੁਸੀਂ ਇਹਦੇ 'ਚ ਵੱਡਾ ਕੜਾ ਪਾ ਦਿਓ ਤੇ ਇਹ ਵੀ ਫਲਾਵਟ 'ਚ ਜ਼ਿਆਦਾ ਫੁੱਲੇਗਾ ਟਾਇਰ। ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਸਾਈਡ ਗੇਅਰ ਦੇ ਨਾਲ Arjun ਟਰੈਕਟਰ।
ਤੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਨੇ। ਤੇ ਇਹ ਸੋਲਾਂ ਨੌ ਅਠਾਈ ਦੇ ਪੰਜ ਸੌ ਪਚਵੰਜਾ ਸਤਵੰਜਾ ਐਚ ਪੀ ਜਿਹੜਾ ਟਰੈਕਟਰ ਆਉਂਦਾ ਪਾਵਰ ਪਲੱਸ ਦੇ ਨਾਲ, ਠੀਕ ਹੈ ਜੀ। ਸਤਾਰਾਂ ਮਾਡਲ, ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ। ਟਾਇਰਾਂ ਦੀ ਗੱਲ ਕਰਾਂ, ਵਧੀਆ ਬੇਦਾਗ ਟਾਇਰ ਨੇ। ਮਗਰਲੇ ਤੁਹਾਨੂੰ ਕਿਹਾ ਹੀ ਨਵੇਂ ਨੇ, ਬਿੱਲ ਨਾਲ ਮਿਲੇਗਾ। ਬਸ ਇਹ ਖੂਬੀ ਹੈ ਵੀ ਇੱਥੇ ਘੱਟ ਚੱਲੇ ਹੋਏ ਟਰੈਕਟਰ ਜ਼ਿਆਦਾ ਮੰਡੀ ਦੇ ਵਿੱਚ ਆਉਂਦੇ ਆ ਹਰਿਆਣੇ 'ਚ, ਅਤੇ ਜਿਹੜੇ ਪੰਜਾਬ ਦੇ ਵੀਰ ਦੂਰੋਂ ਵੇਖਦੇ ਨੇ ਉਹਨਾਂ ਨੂੰ ਇਹ ਹਰਿਆਣੇ ਦੀ ਮੰਡੀ ਦੇ ਬਾਰੇ ਨਹੀਂ ਪਤਾ। ਜਿਵੇਂ ਕਿ ਆਪਣੇ ਪੰਜਾਬ ਦੀ ਮਸ਼ਹੂਰ ਮੰਡੀ ਹੈ, ਆਪਣਾ ਕਹਿ ਸਕਦੇ ਹਾਂ ਵੱਧ ਤੋਂ ਵੱਧ ਮਸ਼ਹੂਰ ਆਪਣੀ ਤਲਵੰਡੀ ਸਾਬੋ, ਠੀਕ ਹੈ ਜੀ। ਮੇਨ ਤਲਵੰਡੀ ਸਾਬੋ ਆ ਜਾਂਦੀ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਮੰਡੀ। ਉਸ ਤੋਂ ਬਾਅਦ ਆਉਂਦੀ ਆਪਣੇ ਬਰਨਾਲੇ ਲੱਗਦੀ ਹੈ, ਮੋਗੇ ਲੱਗਦੀ, ਮੋਗੇ ਵੀ ਕਾਫੀ ਮਸ਼ਹੂਰ ਆ ਮੰਡੀ, ਮਲੋਟ ਲੱਗਦੀ ਆ, ਅਤੇ ਇਸ ਤੋਂ ਇਲਾਵਾ ਹੋਰ ਆਪਣੇ ਲੱਗਦੀਆਂ ਨੇ ਬੁਢਲਾਡੇ ਲੱਗਦੀ, ਝੰਡੀਰ ਲੱਗਦੀ ਏ, ਅਤੇ ਮੰਡੀਆਂ ਹੋਰ ਵੀ ਕਿਤੇ ਨਾ ਕਿਤੇ ਲੱਗਦੀਆਂ ਨੇ। ਹੁਣ ਤੁਹਾਨੂੰ ਦਿਖਾਉਣੇ ਆ ਫਾਰਮ ਟਰੈਕ, ਤਿੰਨ ਟਰੈਕਟਰ ਇੱਕ ਚੌਥਾ ਗਿਆ ਹੋਇਆ ਕਿਤੇ। ਅਤੇ ਚਲੋ ਪਹਿਲਾਂ ਸੱਠ ਸੱਠ ਵਿਖਾਉਣੇ ਆ ਫਾਰਮ ਟਰੈਕ। ਇਹ ਪਹਿਲਾਂ ਮਾਡਲ ਆਉਂਦਾ ਹੁੰਦਾ ਸੀ ਦਸ ਮਾਡਲ, ਨਹੀਂ ਸੌਰੀ ਚੌ ਚੌਦਾਂ ਮਾਡਲ ਹੈ, ਚੌਦਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਅਤੇ ਚਾਰ ਸਿਲੰਡਰ ਦੇ ਨਾਲ ਟਾਇਰ ਹੈ ਜਿਹੜੇ ਨਵੇਂ ਨੇ, ਬਿਲਕੁਲ ਨਵੇਂ ਨੇ, ਦੇਖ ਸਕਦੇ ਜੀ। ਅਤੇ ਅਗਲੇ ਆ ਜਿਹੜੇ ਇੱਕ ਹਜ਼ਾਰ ਸੋਲਾਂ ਕਿਹੜੇ ਆਉਂਦੇ ਨੇ ਉਹ ਪਏ ਹੋਏ ਨੇ, ਠੀਕ ਹੈ ਜੀ। ਅਤੇ ਕੰਡੀਸ਼ਨ ਤੁਹਾਨੂੰ ਲਾਗਿਓਂ ਕਰਕੇ ਵਿਖਾ ਦਿੰਦੇ ਥੋੜ੍ਹੀ, ਚੈੱਕ ਕਰ ਲਓ। ਈ ਪੀ ਆਈ ਡਰਾਈਵ 'ਚ ਤੁਹਾਨੂੰ ਪਤਾ ਆਉਂਦਾ, ਡਬਲ ਡਿਸਟਰੀਬਿਊਟਰ ਟਰੈਕਟਰ ਆਉਂਦਾ ਅਤੇ ਤੇਲ ਬ੍ਰੇਕਾਂ, ਠੀਕ ਹੈ ਜੀ। ਚਾਰ ਸਿਲੰਡਰ, ਟਰਬੋ ਇੰਟਰਕੂਲਰ ਆਉਂਦਾ ਨਾਲ, ਮਲਟੀ ਸਪੀਡ ਪੀ ਟੀ ਓ ਹੈਗੀ ਆ ਅਤੇ ਡਬਲ ਕਲੱਚ ਆਉਂਦਾ ਜੀ, ਠੀਕ ਹੈ। ਅਤੇ ਪੰਜਾਬ ਦਾ ਨੰਬਰ ਆ, ਸਾਰਿਆਂ ਨਾਲੋਂ ਵੱਡੀ ਗੱਲ, ਜੇ ਪੰਜਾਬ ਵਾਲੇ ਵੀਰਾਂ ਨੇ ਲੈਣਾ ਪੰਜਾਬ ਦਾ ਨੰਬਰ ਆ ਵੇਖ ਲਓ। ਈ ਪੀ ਆਈ ਰਿਡਕਸ਼ਨ ਜਿਹਨੂੰ ਕਿ ਆਪਾਂ ਕਹਿ ਦਿੰਦੇ ਹਾਂ ਤਿੰਨ ਗਰਾਰੀਆਂ ਵਿੱਚ ਐਕਸਲ, ਠੀਕ ਹੈ ਜੀ। ਓਇਲ ਇੰਪਰੈਸਡ ਬ੍ਰੇਕ, ਇਹ ਸਾਰਾ ਉਹੀ ਫੰਕਸ਼ਨ ਲਿਖਿਆ ਹੋਇਆ। ਅਤੇ ਅਗਲੇ ਬੰਨੇ ਫਾਰਮ ਟਰੈਕ ਪੈਂਤੀ ਆ ਗਿਆ, ਆਲ ਰਾਊਂਡਰ, ਅਤੇ ਇਹ ਤਿੰਨ ਸਿਲੰਡਰ ਦੇ ਅੰਦਰ ਹੈ। ਪੈਂਤੀ ਮੈਨੂੰ ਲੱਗਦਾ ਬਿਆਲੀ ਐਚ ਪੀ ਸ਼ਾਇਦ ਤੱਕ ਟਰੈਕਟਰ ਹੁੰਦਾ। ਇਹ ਇੱਕੀ ਮਾਡਲ ਹੈ, ਚਾਰ ਲੱਖ ਅਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਅਤੇ ਕੰਡੀਸ਼ਨ ਟਾਇਰ ਤੁਹਾਨੂੰ ਦੱਸ ਦਿੰਦੇ ਨਵੇਂ ਬਿਲਕੁਲ, ਅਤੇ ਅਗਲੇ ਵੀ ਵਧੀਆ ਪਏ ਨੇ, ਸੱਠ ਪੈਂਹਠ ਪੈਸੇ ਪਏ ਨੇ ਅਗਲੇ ਟਾਇਰ। ਬਾਕੀ ਜਦੋਂ ਤੁਸੀਂ ਆਓਗੇ ਟਰਾਇਲ ਲਓ ਟਰੈਕਟਰ ਦੀ, ਟਰਾਈ ਵਗੈਰਾ ਲਓ, ਫਿਰ ਟਰੈਕਟਰ ਦੇ ਕਿਤੇ ਸੌਦੇ ਹੋਣੇ ਨੇ। ਅਤੇ ਬਾਕੀ ਜਿਹੜੇ ਪ੍ਰਾਈਜ਼ ਨੇ ਇਹ ਘੱਟਦੇ ਨੇ ਆਣ ਕੇ, ਠੀਕ ਹੈ ਜੀ। ਇਹ ਮੰਡੀ ਦੇ ਤੁਹਾਨੂੰ ਪਤਾ ਪ੍ਰਾਈਜ਼ ਘੱਟਦੇ ਹੁੰਦੇ ਨੇ, ਕੋਈ ਐਂ ਤਾਂ ਹੈ ਨਹੀਂ ਗਾ ਵੀ ਚਾਰ ਪੰਤਾਲੀ ਲਿਆ ਚਾਰ ਪੰਤਾਲੀ ਦੇ ਦੇਣਾ, ਇਹਦੇ ਵਿੱਚ ਤੀਹ ਪੈਂਤੀ ਹਜ਼ਾਰ ਦਾ ਟੁੱਟਣਾ ਹੀ ਟੁੱਟਣਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਾਰਮ ਟਰੈਕ ਸੱਠ ਇਹ ਆ ਗਿਆ ਜੀ, ਫਾਰਮ ਟਰੈਕ ਸੱਠ ਕਲਾਸਿਕ ਮਾਡਲ। ਕਲਾਸਿਕ ਮਾਡਲ ਦੀ ਜੇ ਮੈਂ ਗੱਲ ਕਰਾਂ, ਸਤਾਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ। ਅਗਲੇ ਟਾਇਰ ਬਿਲਕੁਲ ਨਵੇਂ ਆ ਅਤੇ ਡਬਲ ਐਕਟਿੰਗ ਪਾਵਰ ਸਟੀਅਰਿੰਗ। ਇੱਕ ਇੰਡੀਕੇਟਰ ਦੇਖੋ ਜੀ, ਬਹੁਤ ਸੋਹਣੇ ਲੱਗਦੇ ਇੰਡੀਕੇਟਰ, ਅਤੇ ਡਬਲ ਡਿਸਟਰੀਬਿਊਟਰ, ਈ ਪੀ ਆਈ ਸਾਰਾ ਕੁਛ ਉਹੀ ਸੈਂਟਰ ਗੇਅਰ ਦੇ ਨਾਲ ਹੈ। ਅਤੇ ਮਗਰੋਂ ਵੀ ਤੁਹਾਨੂੰ ਥੋੜ੍ਹੀ ਕੰਡੀਸ਼ਨ ਵਿਖਾ ਦਿੰਦੇ ਹਾਂ, ਵੇਖ ਸਕਦੇ ਜੀ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੱਧ ਤੋਂ ਵੱਧ। ਇਹ ਸੀ ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ, ਜਿਹੜੀ ਦਿਨ ਇਹ ਐਤਵਾਰ ਲੱਗਦੀ ਹੈ ਜੀ, ਆਏ ਐਤਵਾਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਟਰੈਕਟਰ ਇੱਥੇ ਮਿਸਿੰਗ, ਨਹੀਂ ਤਾਂ ਤੁਹਾਨੂੰ ਚਾਰ ਫਾਰਮ ਟਰੈਕ ਤੇ ਚਾਰ ਹੀ Arjun ਵਿਖਾਏ, ਚਾਰ ਹੀ ਇਹ ਵਿਖਾਉਣੇ ਸੀ। ਧੰਨਵਾਦ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ।